ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, SSF।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ 46.57% ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ SSF team ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ।
ਹੁਣ ਤੱਕ 32,366 ਸੜਕ ਹਾਦਸਿਆਂ 'ਚ ਜ਼ਖਮੀ ਹੋਏ 15,833 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ 19,805 ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਤਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਜੋ ਹੈ ਹੜ੍ਹਾਂ ਦੇ ਕਾਰਨ ਫੈਲੀ ਤਰਾਸਦੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਅਜਿਹੀਆਂ ਹੀ ਤਸਵੀਰਾਂ Khanna ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਰਹੋਣ ਇਲਾਕੇ 'ਚ ਇੱਕ 8 ਤੋਂ 9 ਸਾਲ ਪਹਿਲਾਂ ਬਣਿਆ ਘਰ ਢਹਿ ਢੇਰੀ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਆਈ ਤੇਜ਼ ਮੀਂਹਵਾਰੀ ਦੇ ਕਾਰਨ ਇਹ ਹਾਦਸਾ ਵਾਪਰਿਆ, ਜਿੱਥੇ ਕਿ ਹਾਦਸੇ ਦੇ ਵਿੱਚ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਖੁਸ਼ਕਿਸਮਤੀ ਰਹੀ ਕਿ ਘਰ ਦੇ ਵਿੱਚ ਵਸਣ ਵਾਲੇ ਪਰਿਵਾਰ ਦਾ ਕੋਈ ਵੀ ਜੀਅ ਇਸ ਵਿੱਚ ਜ਼ਖਮੀ ਵੀ ਨਹੀਂ ਹੋਇਆ ਤੇ ਨਾਲ ਹੀ ਨਾਲ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ ਹੈ। ਜਦ ਇਸ ਘਰ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਸੀ ਕਿ 8 ਤੋਂ 9 ਸਾਲ ਪਹਿਲਾਂ ਹੀ ਉਸ ਵੱਲੋਂ ਇਹ ਘਰ ਬਣਾਇਆ ਗਿਆ ਸੀ। Khanna ਦੇ ਰਹੋਣ ਇਲਾਕੇ ਦੇ ਵਿੱਚ ਇਹ ਘਰ ਪੈਂਦਾ ਹੈ, ਜਿੱਥੇ ਕਿ ਇਸ ਘਰ ਦੇ ਨਾਲ ਹੀ ਕੁਝ ਦੇਰ ਪਹਿਲਾਂ ਇੱਕ Colony ਕੱਟੀ ਜਾ ਰਹੀ ਸੀ, ਜਿਸ ਕਾਰਨ ਇਸ ਘਰ ਦੀਆਂ ਨੀਹਾਂ ਪਹਿਲਾਂ ਤੋਂ ਹੀ ਕਮਜ਼ੋਰ ਚੱਲ ਰਹੀਆਂ ਸੀ, ਜਿੱਥੇ ਕਿ ਬੀਤੇ ਦਿਨ ਆਈ ਤੇਜ਼ ਮੀਂਹਵਾਰੀ ਦੇ ਕਾਰਨ ਇਹ ਘਰ ਢਹਿ ਢੇਰੀ ਹੋ ਜਾਂਦਾ ਹੈ, ਲੇਕਿਨ ਘਰ ਦੇ ਅਗਲੇ ਹਿੱਸੇ ਦੇ ਵਿੱਚ ਹੋਣ ਦੇ ਕਾਰਨ ਜੋ ਹੈ ਪਰਿਵਾਰ ਦੀ ਜਾਨ ਬਚ ਜਾਂਦੀ ਹੈ। ਤਾਂ ਕਹਿ ਸਕਦੇ ਹਾਂ ਕਿ ਅਜਿਹੀਆਂ ਤਸਵੀਰਾਂ ਬਹੁਤ ਹੀ ਇਲਾਕਿਆਂ ਤੋਂ ਸਾਹਮਣੇ ਆ ਰਹੀਆਂ ਨੇ, ਵੱਖ-ਵੱਖ ਜੋ ਜ਼ਿਲ੍ਹੇ ਨੇ ਉਹਨਾਂ ਤੋਂ ਸਾਹਮਣੇ ਆ ਰਹੇ ਨੇ। ਅਜਿਹਾ ਹੀ ਇੱਕ ਹਾਦਸਾ ਹੁਣ Khanna ਦੇ ਵਿੱਚ ਵੀ ਵਾਪਰਦਾ ਹੋਇਆ ਨਜ਼ਰ ਆ ਰਿਹਾ ਹੈ। ਕੀ ਕੁਝ ਜਾਣਕਾਰੀ ਦੇ ਰਹੇ ਨੇ ਘਰ ਦੇ ਮਾਲਕ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਜੀ ਪਵਨ ਕੁਮਾਰ ਹੈ ਜੀ।
ਤੇ ਕਿੱਥੇ ਰਹਿਣ ਵਾਲੇ?
ਇਹ ਅਸੀਂ ਰਹੌਨ ਪਿੰਡ ਆਪਣਾ ਲਲੇੜੀ ਰੋਡ ਤੇ ਮਕਾਨ ਬਣਾਇਆ ਸੀ।
ਤੇ ਕੀ ਹਾਲਾਤ ਹੋਏ ਨੇ ਘਰ ਦੇ?
ਇਹ ਹਾਲਾਤ ਐਂ ਹੋਏ ਨੇ ਜੀ, ਆਪਣਾ ਮਕਾਨ ਤਾਂ ਬਣੇ ਨੂੰ ਹੋ ਗਏ ਜੀ 8-9 ਸਾਲ ਹੋ ਗਏ ਤੇ ਤੇ ਕੁਛ ਕੁ ਦਿਨ ਪਹਿਲਾਂ ਇਹਨਾਂ ਨੇ ਪਿੱਛੇ Colony ਪਲਾਟ ਕੱਟੇ ਨੇ ਪ੍ਰਾਪਰਟੀ ਡੀਲਰਾਂ ਨੇ, ਤੇ ਸਾਡੇ ਘਰ ਦੇ ਬੈਕ ਸਾਈਡ ਤੇ ਨਿਊ 3 ਫੁੱਟ ਚੌੜੀ ਤੇ 4-5 ਫੁੱਟ ਡੂੰਘੀ ਨਿਊ ਪੱਟੀ ਗਈ ਆ। ਤੇ ਉਹ ਨਿਊ ਪੱਟੀ ਨੂੰ ਹੋ ਗਏ ਸੀ ਘੱਟੋ ਘੱਟ 10-15 ਦਿਨ, ਜਿਨ੍ਹਾਂ ਕਰਕੇ ਵੀ ਉਹ 10-15 ਦਿਨਾਂ 'ਚ ਇਹਨਾਂ ਨੇ ਮਤਲਬ ਨਿਊਜ਼ ਭਰੀ ਨਹੀਂ ਹੈਗੀ। ਉੱਧਰੋਂ ਬਾਰਿਸ਼ ਦੇ ਟਾਈਮ ਹੋਣ ਕਰਕੇ, ਮੀਂਹ ਪੈਣ ਕਰਕੇ ਨਿਊ 'ਚ ਪਾਣੀ ਭਰ ਗਿਆ ਤੇ ਨਿਊ ਦਾ ਪਾਣੀ ਭਰਨ ਕਰਕੇ ਜਿਹੜੀ ਸਾਡੀ ਆਪਣੀ ਮੇਨ ਨਿਊ ਸੀ ਉਹ ਦਬ ਗਈ ਉਹ, ਤੇ ਉਹ ਜਿਸ ਕਰਕੇ ਸਾਡੇ ਪਿਛਲੇ 2 ਫਲੋਰ ਸਾਰੇ ਗਿਰ ਗਏ, ਯਾਨੀ ਕਿ ਸਾਡਾ ਸਾਰਾ ਸਾਰਾ ਮਕਾਨ ਹੀ ਹਿੱਲ ਗਿਆ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਘੱਟੋ ਘੱਟ ਜੀ 18 ਤੋਂ 20 ਲੱਖ ਰੁਪਏ ਤੱਕ ਦਾ ਨੁਕਸਾਨ ਹੋ ਗਿਆ ਜੀ।
ਤੇ ਕੋਈ ਸੱਟ ਪੇਟ ਤਾਂ ਨਹੀਂ ਲੱਗੀ ਕਿਸੇ ਦੇ?
ਨਾ ਹੀ ਬੱਚਿਆਂ ਦਾ ਬਚਾਅ ਹੋ ਗਿਆ ਜੀ, ਫੈਮਿਲੀ ਅੰਦਰੇ ਸੀਗੀ ਜਦ ਮਕਾਨ ਗਿਰਿਆ। ਉਹ ਪਰਮਾਤਮਾ ਦੀ ਕਿਰਪਾ ਵੀ ਚਲੋ ਬੱਚੇ ਮੂਹਰਲੇ ਪਾਸੇ ਕਮਰੇ 'ਚ ਸੀਗੇ, ਤਾਂ ਕਰਕੇ ਮਤਲਬ ਜਾਨ ਮਾਲ ਦਾ ਨੁਕਸਾਨ ਤੋਂ ਪਰਮਾਤਮਾ ਨੇ ਬਚਾਅ ਰੱਖਿਆ।
ਇਹ ਸਰ ਅਸੀਂ ਨਾ ਹਫਤਾ 10 ਦਿਨ ਪਹਿਲਾਂ ਉਹਨਾਂ ਨੂੰ ਨਿਊਆਂ ਪੱਟ ਕੇ ਚਲੇ ਗਏ ਤੇ ਨਿਊਆਂ ਪੱਟਣ ਤੋਂ ਬਾਅਦ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿਵੇਂ ਉਹਨਾਂ ਨੂੰ ਦੇਖਿਆ ਜੀ ਵੀ ਰਿਹਾਇਸ਼ੀ ਇਲਾਕਾ ਹੈ ਤੇ ਇੱਧਰ ਉਹਨਾਂ ਨੇ ਜਿਵੇਂ ਪੱਟ ਕੇ ਛੱਡ ਕੇ ਚਲੇ ਗਏ। ਮੀਂਹ ਬਾਰਿਸ਼ ਪਈ, ਬਾਰਿਸ਼ ਪੈਣ ਕਰਕੇ ਮੇਰਾ ਮਕਾਨ ਹੈਗਾ ਡਬਲ ਸਟੋਰੀ ਤੇ ਲੰਬਾ ਵੀ ਲੰਬਾਈ 'ਚ ਵੀ ਵੱਧ ਆ, ਤੇ ਨਿਊ ਦੇ ਥੱਲੇ ਪਾਣੀ ਜਾਣ ਕਰਕੇ ਜਿਹੜੀ ਮਿੱਟੀ ਸੀ ਉਹ ਦਬ ਗਈ ਤੇ ਉਹ ਕੰਧ ਦਬਣ ਨਾਲ ਉੱਪਰ ਜਿਹੜਾ ਲੈਂਟਰ ਸੀ ਉਹਦੇ ਦਬਾਅ ਨਾਲ ਤੇ ਦੋ ਪੋਸਟਰ ਮੇਰੇ ਥੱਲੇ ਵਾਲਾ ਲੈਂਟਰ ਤੇ ਉੱਪਰ ਵਾਲਾ ਲੈਂਟਰ ਤੇ ਅੱਧੀ ਜਾਣੀ ਕਿ ਬਿਲਡਿੰਗ ਖਤਮ ਹੋ ਗਈ।
ਬਿਲਡਿੰਗ।
ਤੇ ਜੇ ਦੂਜੀ ਬਿਲਡਿੰਗ ਇਹਨੂੰ ਵੀ ਝਟਕਾ ਲੱਗਿਆ ਤੇ ਕੋਈ ਪਤਾ ਨਹੀਂ ਵੀ ਕਦ ਇਹ ਗਿਰ ਸਕਦੀ ਹੈ, ਹਾਲੇ ਤਾਂ ਕੋਈ ਉਹ ਨਹੀਂ ਹੈ।
ਇਹਦਾ ਕਾਰਨ ਕੀ ਰਿਹਾ ਨੀਹਾਂ ਪੱਟਣ ਦਾ?
ਹਾਂ ਜੀ ਸਰ, ਮੇਨ ਕਾਰਨ ਇਹ ਹੈ ਨੂੰ ਪੱਟਣ ਦਾ। ਹੁਣ ਦੇਖੋ ਇੱਧਰ ਨੂੰ ਮੀਂਹ ਬਾਰਿਸ਼ ਪਈ ਆ, ਇੱਧਰ ਨੂੰ ਨਹੀਂ ਗਿਰੀ, ਉੱਧਰ ਨੂੰ ਗਿਰੀ। ਪਿੱਛੇ ਤੁਸੀਂ ਦੇਖ ਕੇ ਆਏ ਹੋ, ਤੁਹਾਨੂੰ ਮੈਂ ਵੀਡੀਓ ਵੀ ਦਿਖਾ ਦੂੰਗਾ।
ਇਹ Colony ਜਿਹੜੀ ਹੈ ਅਪਰੂਵ ਹੈ ਜਿਹੜੀ ਪਿੱਛੇ ਕੱਟੀ ਜਾ ਰਹੀ ਹੈ?
ਇਹ ਪ੍ਰੂਫ ਹੋਣੇ ਤਾਂ ਹੁਣ ਪਤਾ ਉਹ ਪ੍ਰਾਪਰਟੀ ਡੀਲਰ ਨੂੰ ਪਤਾ ਹੋਵੇ, ਆਪਾਂ ਨੂੰ ਤਾਂ ਉਹਦੇ ਬਾਰੇ ਪਤਾ ਨਹੀਂ ਹਾਲੇ।
ਤੁਹਾਨੂੰ ਨਹੀਂ ਲੱਗਦਾ ਵੀ ਇਹ ਸੇਫਟੀ ਮੇਜਰ ਪਹਿਲਾਂ ਲੈਣੇ ਚਾਹੀਦੇ ਨੇ?
ਹਾਂ, ਇਹ ਉਹਨਾਂ ਨੂੰ ਪਹਿਲਾਂ ਕਰਨਾ ਚਾਹੀਦਾ, ਦੇਖਣਾ ਚਾਹੀਦਾ ਪ੍ਰਾਪਰਟੀ ਡੀਲਰ ਜਿਹੜਾ ਉਹ ਹੀ ਹੁਣ ਇਹ ਕੰਮ ਕਰਦੇ ਨੇ, ਇਹ ਕੰਮਾਂ 'ਚ ਨਿਕਲੇ ਹੋਏ ਨੇ। ਉਹਨਾਂ ਦੇਖਣਾ ਚਾਹੀਦਾ ਵੀ ਇੱਥੇ ਰਿਹਾਇਸ਼ੀ ਇਲਾਕੇ ਨੇ, ਇੱਥੇ ਨਿਊ ਪੱਟਣ ਤੋਂ ਪਹਿਲਾਂ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਨਾਲ ਦੀ ਨਾਲ ਕੰਮ ਸ਼ੁਰੂ ਕਰਾਈਏ, ਜਾਂ ਨਹੀਂ ਕਰ ਸਕਦੇ ਤਾਂ ਹੋਰ ਉਹਨਾਂ ਕੋਲ ਜਗ੍ਹਾ ਹੈਗੀ ਸੀ, ਉੱਧਰੋਂ ਸ਼ੁਰੂ ਕਰ ਲੈਂਦੇ। ਹੁਣ ਜਿਵੇਂ ਪਹਿਲਾਂ ਪੱਟੀ ਨਿਊ ਪੱਟੀ ਆ ਤੇ ਨਾਲ ਨਾਲ ਜੇ ਕੰਮ ਸ਼ੁਰੂ ਕਰਨ ਦੇ, ਪਰ ਇਹ ਫਿਰ ਇਹ ਨੁਕਸਾਨ ਨਹੀਂ ਹੋਣਾ ਸੀ।
ਜਾਨੀ ਨੁਕਸਾਨ ਤੋਂ ਬਚਾਏ?
ਜਾਨੀ ਨੁਕਸਾਨ ਤੋਂ ਬਾਲ-ਬਾਲ ਬਚ ਗਏ। ਮੇਰੇ ਬੱਚੇ ਉਸ ਕਮਰੇ 'ਚ ਖੇਲ ਰਹੇ ਸੀ, ਉਹ ਜਿਵੇਂ ਉਹਨਾਂ ਨੇ ਦੇਖਿਆ ਵੀ ਮੌਕੇ ਤੇ ਵੀ ਲੈਂਟਰ ਦਬ ਰਿਹਾ, ਇਹ ਭੱਜ ਕੇ ਜਦ ਬੈਕ ਸਾਈਡ ਆ ਗਏ।
ਹੁਣ ਕੀ ਮੰਗ ਕਰਦੇ?
ਹੁਣ ਸਾਡੀ ਇਹ ਮੰਗ ਹੈ ਵੀ ਪ੍ਰਾਪਰਟੀ ਡੀਲਰ ਨੂੰ ਵੀ ਸਾਡਾ ਜਿਵੇਂ ਬਣਿਆ ਸੀਗਾ, ਸਾਨੂੰ ਅਸੀਂ 1 ਰੁਪਿਆ ਵੱਧ ਨਹੀਂ, ਸਾਨੂੰ ਕੋਈ ਪੈਸੇ ਦਾ ਲਾਲਚ ਨਹੀਂ ਹੈਗਾ, ਨਾ ਸਾਨੂੰ ਇੱਕ ਇੱਟ ਵੱਧ ਲਗਵਾਉਣੀ ਆ ਨਾ ਘੱਟ ਲਵਾਉਣੀ ਆ, ਵੀ ਜਿਹੜਾ ਸਾਡਾ ਮਕਾਨ ਜਿਵੇਂ ਤਿਆਰ ਸੀ ਸਾਨੂੰ ਅੱਕਾਂ ਤਿਆਰ ਕਰਕੇ ਦੇ ਦੇਣ। ਬਾਕੀ ਅਸੀਂ ਕੋਈ ਕੰਪਲੇਂਟ ਨਹੀਂ ਕਰਦੇ, ਕੋਈ ਕੇਸ ਨਹੀਂ ਕਰਦੇ, ਸਭ ਕੋਈ ਲੜਾਈ ਝਗੜਾ ਨਹੀਂ ਅਸੀਂ ਕਰਨਾ। ਸਾਨੂੰ ਜਿਹੜੇ ਜਿਵੇਂ ਮਕਾਨ ਸਾਡੇ ਤਿਆਰ ਸੀ, ਸਾਨੂੰ ਉਹਨਾਂ ਹੀ ਮਕਾਨ ਤਿਆਰ ਕਰਕੇ ਦੇ ਦੇਣ, ਲਿਖਤੀ ਰੂਪ 'ਚ ਸਾਨੂੰ ਦੇ ਦੇਣ ਵੀ ਅੱਜ ਤੁਹਾਡਾ ਅਸੀਂ ਇਹ ਕਰਕੇ ਦੇਵਾਂਗੇ।
ਸਰ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਤੇ ਕਿੱਥੇ ਰਹਿੰਦੇ ਹੋ ਤੁਸੀਂ?
ਸਰ, ਮੈਂ ਰਹਾਉਣ ਜੀ।
ਤੇ ਕੀ ਹਾਲਾਤ ਨੇ ਇੱਥੇ?
ਹਾਲਾਤ ਸਰ ਇਹ ਹੈ ਜੀ, ਜੋ ਇਹਨਾਂ ਨੇ Colony ਕੱਟੀ ਹੈ ਜੀ, ਇਹ ਅਨਅਪਰੂਵਡ ਲੱਗ ਰਹੀ ਹੈ ਜੀ ਮੈਨੂੰ। ਇਹ ਨਿਆਂ ਪੱਟ ਕੇ ਸਰ ਜਾ ਚੁੱਕੇ ਆ ਜੀ, ਔਰ ਉਸ ਤੋਂ ਬਾਅਦ ਇਹਨਾਂ ਨੇ ਕੋਈ ਮਤਲਬ ਵੀ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਜੀ, ਕਿਉਂਕਿ ਸਾਡੇ ਜਿਹੜੇ ਪੜੋਸੀ ਦਾ ਮਕਾਨ ਡਿੱਗਿਆ ਜੀ, ਡਬਲ ਸਟੋਰੀ ਮਕਾਨ ਹੈ ਜੀ, ਔਰ ਉਸ ਤੋਂ ਬਾਅਦ ਸਰ ਸਾਡੇ ਮਕਾਨਾਂ ਨੂੰ ਵੀ ਖਤਰਾ ਜੀ। ਨਾਲ ਨਾਲ ਕਲੋਨੀਆਂ ਪੱਟ ਕੇ ਨੀਹਾਂ ਪੱਟ ਕੇ ਚਲੇ ਗਿਆ ਸਰ ਇਹ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਦੇਖਿਆ ਨਹੀਂ ਜੀ। ਜਿਸ ਦਿਨ ਮਕਾਨ ਡਿੱਗਿਆ ਜੀ, ਐਤਵਾਰ ਦਿਨੇ 12 ਵਜੇ ਮਕਾਨ ਡਿੱਗਿਆ ਜੀ, ਬੱਚੇ ਉੱਪਰ ਖੇਡ ਰਹੇ ਸੀ ਔਰ ਰੱਬ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ ਵੀ। ਅਸੀਂ ਇਹੀ ਮੰਗ ਹੈ ਜੀ, ਜੋ ਸਾਡਾ ਨੁਕਸਾਨ ਹੋਇਆ ਜੀ, ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਹੈ ਕਿ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਜੀ।
ਤੇ ਤੁਹਾਨੂੰ ਇਹਨਾਂ ਨੇ ਨੀਂਹ ਪੱਟਣ ਤੋਂ ਪਹਿਲਾਂ ਦੱਸਿਆ ਸੀਗਾ ਵੀ ਨੀਂਹ ਪੱਟ ਰਹੇ?
ਨਹੀਂ ਸਰ, ਸਾਨੂੰ ਇਹਨਾਂ ਨੇ ਕੋਈ ਨਹੀਂ ਇਹੋ ਜਿਹੀ ਮਤਲਬ ਕੋਈ ਗੱਲ ਨਹੀਂ ਦੱਸੀ ਜੀ ਕਿ ਅਸੀਂ ਨੀਹਾਂ ਪੱਟ ਰਹੇ ਹਾਂ ਜਾਂ ਕੁਛ ਕਰ ਰਹੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਆ ਜੀ।
ਹੁਣ ਕੀ ਮੰਗ ਕਰਦੇ?
ਸਰ, ਮੰਗ ਸਾਡੀ ਇਹ ਹੈ ਜੀ, ਸਾਡੇ ਪੜੋਸੀਆਂ ਦਾ ਹੱਦ ਤੋਂ ਵੱਧ ਜ਼ਿਆਦਾ ਨੁਕਸਾਨ ਹੋਇਆ ਜੀ, ਘੱਟੋ ਘੱਟ 10-15 ਲੱਖ ਦਾ ਨੁਕਸਾਨ ਹੈ ਜੀ। ਦੇਖੋ, ਬੰਦੇ ਸਾਰੀ ਉਮਰ ਦੀ ਕਮਾਈ ਲੱਗੀ ਹੋਈ ਜੀ। ਠੀਕ ਹੈ ਜੀ, ਅਸੀਂ ਇਹੀ ਹੱਥ ਜੋੜ ਕੇ ਬੇਨਤੀ ਹੈ ਜੀ, ਸਾਡਾ ਮਕਾਨ ਜਿਹੜਾ ਵੀ ਆਪਣੇ ਇਹਨਾਂ ਨੂੰ ਤਿਆਰ ਕੀਤਾ ਜਾਵੇ ਜੀ। ਸਾਡੀ ਇਹੀ ਮੰਗ ਹੈ ਜੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ, ਸਭ ਤੋਂ ਵੱਡੀ ਗੱਲ ਇਹ ਹੈ ਜੀ।